ਸਰਦਾਰ ਕੁਲਵੰਤ ਸਿੰਘ ਸਿੱਧੂ।
ਧੰਨਵਾਦ ਸਪੀਕਰ ਸਾਹਿਬ, ਤੁਸੀਂ ਮੈਨੂੰ ਬੋਲਣ ਦਾ ਮੌਕਾ ਦਿੱਤਾ। ਮੈਂ ਆਪ ਜੀ ਦੇ ਮਾਧਿਅਮ ਰਾਹੀਂ ਮੁੱਖ ਮੰਤਰੀ ਸਾਹਿਬ ਦਾ ਧਿਆਨ ਲਿਆਉਣਾ ਚਾਹੁੰਦਾ ਕਿ ਮੇਰੇ ਹਲਕੇ ਵਿੱਚ ਦੋ ਨਗਰ ਪੈਂਦੇ ਨੇ, ਇੱਕ ਅੰਬੇਦਕਰ ਨਗਰ, ਦੂਜਾ ਸੀਆਰਪੀਐਫ ਕਲੋਨੀ। ਸੀਆਰਪੀ ਕਲੋਨੀ ਉਹ ਵਸਨੀਕ ਨੇ ਜਿਹੜੇ ਕਿ 84 ਦੇ ਦੰਗਾ ਪੀੜਤ ਲੁੱਟੇ ਪੱਟੇ ਲੋਕ ਨੇ। ਬਾਕੀ ਉਹ ਲੋਕ ਨੇ ਜਿਹੜੇ ਅੱਤਵਾਦ ਦੇ ਸਮੇਂ ਤੋਂ ਪਿਛਲੇ 30-35 ਸਾਲ ਤੋਂ ਉੱਥੇ ਕਾਬਜ਼ ਨੇ। ਮੈਂ ਆਪ ਜੀ ਦੇ ਮਾਧਿਅਮ ਰਾਹੀਂ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਇਹਨਾਂ ਨੂੰ ਜਲਦੀ ਤੋਂ ਜਲਦੀ ਮਾਲਕੀ ਦੇ ਹੱਕ ਦਿੱਤੇ ਜਾਣ, ਕਿਉਂਕਿ ਉਹ ਪੈਸੇ ਭਰਨ ਲਈ ਵੀ ਤਿਆਰ ਨੇ। ਉਸ ਸਮੇਂ ਦੇ ਮੁੱਖ ਮੰਤਰੀ ਸਾਹਿਬ ਨੇ ਆਰਡਰ ਵੀ ਕੀਤੇ ਹੋਏ ਨੇ, ਸਾਰੀ ਫਾਈਲ ਤਿਆਰ ਹੈ, ਬਸ ਇੱਕ ਮਾਣ ਸਰ ਮੁੱਖ ਮੰਤਰੀ ਸਰ ਭਗਵੰਤ ਸਿੰਘ ਮਾਨ ਸਾਹਿਬ ਨੂੰ ਮਿਲਣਾ ਤੇ ਉਹ ਮਿਲਣਾ ਵੀ ਚਾਹੀਦਾ। ਦੂਸਰਾ, ਮੇਰੇ ਹਲਕੇ ਆਤਮਨਗਰ ਦੇ ਵਿੱਚ ਅੰਬੇਦਕਰ ਨਗਰ ਕਲੋਨੀ ਪੈਂਦੀ ਹੈ, ਜਿਹੜੇ ਪਿਛਲੇ 40 ਤੋਂ 45 ਸਾਲ ਦੇ ਲੋਕ ਉੱਥੇ ਵਸਨੀਕ ਨੇ, ਉਹ ਵੀ ਲੋਕ ਪੈਸੇ ਭਰਨ ਲਈ ਤਿਆਰ ਨੇ। ਤੇ ਮੈਂ ਸਮਝਦਾ ਵੀ ਜੇ ਇਹ ਵਡਿਆਈ ਸਾਡੇ ਮੁੱਖ ਮੰਤਰੀ ਸਾਹਿਬ ਨੂੰ ਮਿਲੇ ਤਾਂ ਬਹੁਤ ਵੱਡਾ ਸਾਡੇ ਲਈ ਖੁਸ਼ੀ ਹੋਏਗੀ। ਤੇ ਜਦੋਂ ਸਪੀਕਰ ਸਾਹਿਬ ਕੋਈ ਵੱਡਾ ਆਪਾਂ ਮਸਲਾ ਹੱਲ ਕਰਾਉਣਾ ਹੁੰਦਾ ਤਾਂ ਆਪਣੇ ਆਪਾਂ ਗੁਰੂ ਪੀਰ ਦੇ ਅੱਗੇ ਅਰਦਾਸ ਵੀ ਕਰਦੇ ਹਾਂ ਤੇ ਸੁੱਖ ਵੀ ਸੁੱਖਦੇ ਹਾਂ। ਹੈਗਾ ਜੀ ਟਾਈਮ, ਮੈਂ ਲਮੇੜ ਦੂੰਗਾ 2 ਮਿੰਟ ਦੀ, ਮੈਂ ਵਧਾਉਂਦਾ ਨਹੀਂ ਹੈਗਾ, ਮੇਰੇ ਕੋਲ ਸਮਾਂ। ਤੇ ਉਦੋਂ ਆਪਾਂ ਸੁੱਖ ਸੁੱਖਦੇ ਹਾਂ ਵੀ ਮਹਾਰਾਜ ਮੇਰਾ ਆਹ ਕੰਮ ਹੋ ਜੇ। ਮੇਰਾ ਬਾਪੂ ਬਾਬਾ ਦੀਪ ਸਿੰਘ ਜੀ ਹੈ, ਮੈਂ ਉਹਨਾਂ ਦੇ ਚਰਨਾਂ 'ਚ ਅੱਜ ਇੱਥੇ ਪਵਿੱਤਰ ਸਦਨ 'ਚ ਖੜਾ ਹੋ ਕੇ ਸੁੱਖ ਸੁੱਖਦਾ ਕਿ ਇਹ ਮਾਣ ਬਾਬਾ ਦੀਪ ਸਿੰਘ ਜੀ ਸਾਡੇ ਲਾਣੇਦਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਦਿਓ। ਇਹ ਦੋਨਾਂ ਕਲੋਨੀਆਂ ਦਾ ਇਹ ਹੱਕ ਮੇਰੇ ਹੱਕ 'ਚ ਤੇ ਇਹਨਾਂ ਲੋਕਾਂ ਦੇ ਹੱਕ ਵਿੱਚ ਫੈਸਲਾ ਕਰ ਦੇਣ। ਮੈਂ ਸ਼ੁਕਰਾਨੇ ਵਜੋਂ ਬਾਬਾ ਦੀਪ ਸਿੰਘ ਗੁਰਦੁਆਰਾ ਮਾਡਲ ਟਾਊਨ ਵਿਖੇ ਅਖੰਡ ਪਾਠ ਕਰਾ ਕੇ ਲੰਗਰ ਲਾਉਂਗਾ। ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਕੁਲਵੰਤ ਸਿੰਘ ਸਿੱਧੂ।
ਧੰਨਵਾਦ ਸਪੀਕਰ ਸਾਹਿਬ, ਤੁਸੀਂ ਮੈਨੂੰ ਬੋਲਣ ਦਾ ਮੌਕਾ ਦਿੱਤਾ। ਮੈਂ ਆਪ ਜੀ ਦੇ ਮਾਧਿਅਮ ਰਾਹੀਂ ਮੁੱਖ ਮੰਤਰੀ ਸਾਹਿਬ ਦਾ ਧਿਆਨ ਲਿਆਉਣਾ ਚਾਹੁੰਦਾ ਕਿ ਮੇਰੇ ਹਲਕੇ ਵਿੱਚ ਦੋ ਨਗਰ ਪੈਂਦੇ ਨੇ, ਇੱਕ ਅੰਬੇਦਕਰ ਨਗਰ, ਦੂਜਾ ਸੀਆਰਪੀਐਫ ਕਲੋਨੀ। ਸੀਆਰਪੀ ਕਲੋਨੀ ਉਹ ਵਸਨੀਕ ਨੇ ਜਿਹੜੇ ਕਿ 84 ਦੇ ਦੰਗਾ ਪੀੜਤ ਲੁੱਟੇ ਪੱਟੇ ਲੋਕ ਨੇ। ਬਾਕੀ ਉਹ ਲੋਕ ਨੇ ਜਿਹੜੇ ਅੱਤਵਾਦ ਦੇ ਸਮੇਂ ਤੋਂ ਪਿਛਲੇ 30-35 ਸਾਲ ਤੋਂ ਉੱਥੇ ਕਾਬਜ਼ ਨੇ। ਮੈਂ ਆਪ ਜੀ ਦੇ ਮਾਧਿਅਮ ਰਾਹੀਂ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਇਹਨਾਂ ਨੂੰ ਜਲਦੀ ਤੋਂ ਜਲਦੀ ਮਾਲਕੀ ਦੇ ਹੱਕ ਦਿੱਤੇ ਜਾਣ, ਕਿਉਂਕਿ ਉਹ ਪੈਸੇ ਭਰਨ ਲਈ ਵੀ ਤਿਆਰ ਨੇ। ਉਸ ਸਮੇਂ ਦੇ ਮੁੱਖ ਮੰਤਰੀ ਸਾਹਿਬ ਨੇ ਆਰਡਰ ਵੀ ਕੀਤੇ ਹੋਏ ਨੇ, ਸਾਰੀ ਫਾਈਲ ਤਿਆਰ ਹੈ, ਬਸ ਇੱਕ ਮਾਣ ਸਰ ਮੁੱਖ ਮੰਤਰੀ ਸਰ ਭਗਵੰਤ ਸਿੰਘ ਮਾਨ ਸਾਹਿਬ ਨੂੰ ਮਿਲਣਾ ਤੇ ਉਹ ਮਿਲਣਾ ਵੀ ਚਾਹੀਦਾ। ਦੂਸਰਾ, ਮੇਰੇ ਹਲਕੇ ਆਤਮਨਗਰ ਦੇ ਵਿੱਚ ਅੰਬੇਦਕਰ ਨਗਰ ਕਲੋਨੀ ਪੈਂਦੀ ਹੈ, ਜਿਹੜੇ ਪਿਛਲੇ 40 ਤੋਂ 45 ਸਾਲ ਦੇ ਲੋਕ ਉੱਥੇ ਵਸਨੀਕ ਨੇ, ਉਹ ਵੀ ਲੋਕ ਪੈਸੇ ਭਰਨ ਲਈ ਤਿਆਰ ਨੇ। ਤੇ ਮੈਂ ਸਮਝਦਾ ਵੀ ਜੇ ਇਹ ਵਡਿਆਈ ਸਾਡੇ ਮੁੱਖ ਮੰਤਰੀ ਸਾਹਿਬ ਨੂੰ ਮਿਲੇ ਤਾਂ ਬਹੁਤ ਵੱਡਾ ਸਾਡੇ ਲਈ ਖੁਸ਼ੀ ਹੋਏਗੀ। ਤੇ ਜਦੋਂ ਸਪੀਕਰ ਸਾਹਿਬ ਕੋਈ ਵੱਡਾ ਆਪਾਂ ਮਸਲਾ ਹੱਲ ਕਰਾਉਣਾ ਹੁੰਦਾ ਤਾਂ ਆਪਣੇ ਆਪਾਂ ਗੁਰੂ ਪੀਰ ਦੇ ਅੱਗੇ ਅਰਦਾਸ ਵੀ ਕਰਦੇ ਹਾਂ ਤੇ ਸੁੱਖ ਵੀ ਸੁੱਖਦੇ ਹਾਂ। ਹੈਗਾ ਜੀ ਟਾਈਮ, ਮੈਂ ਲਮੇੜ ਦੂੰਗਾ 2 ਮਿੰਟ ਦੀ, ਮੈਂ ਵਧਾਉਂਦਾ ਨਹੀਂ ਹੈਗਾ, ਮੇਰੇ ਕੋਲ ਸਮਾਂ।
ਤੇ ਉਦੋਂ ਆਪਾਂ ਸੁੱਖ ਸੁੱਖਦੇ ਆਂ ਵੀ ਮਹਾਰਾਜ ਮੇਰਾ ਆਹ ਕੰਮ ਹੋ ਜੇ। ਮੇਰਾ ਬਾਪੂ ਬਾਬਾ ਦੀਪ ਸਿੰਘ ਜੀ ਹੈ, ਮੈਂ ਉਹਨਾਂ ਦੇ ਚਰਨਾਂ 'ਚ ਅੱਜ ਇੱਥੇ ਪਵਿੱਤਰ ਸਦਨ 'ਚ ਖੜਾ ਹੋ ਕੇ ਸੁੱਖ ਸੁੱਖਦਾ ਕਿ ਇਹ ਮਾਣ ਬਾਬਾ ਦੀਪ ਸਿੰਘ ਜੀ ਸਾਡੇ ਲਾਣੇਦਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਦਿਓ। ਇਹ ਦੋਨਾਂ ਕਲੋਨੀਆਂ ਦਾ ਇਹ ਹੱਕ ਮੇਰੇ ਹੱਕ 'ਚ ਤੇ ਇਹਨਾਂ ਲੋਕਾਂ ਦੇ ਹੱਕ ਵਿੱਚ ਫੈਸਲਾ ਕਰ ਦੇਣ। ਮੈਂ ਸ਼ੁਕਰਾਨੇ ਵਜੋਂ ਬਾਬਾ ਦੀਪ ਸਿੰਘ ਗੁਰਦੁਆਰਾ ਮਾਡਲ ਟਾਊਨ ਵਿਖੇ ਅਖੰਡ ਪਾਠ ਕਰਾ ਕੇ ਲੰਗਰ ਲਾਉਂਗਾ। ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ, ਵਾਹਿਗੁਰੂ ਜੀ ਕੀ ਫਤਿਹ।